ਨਵਜੋਤ ਕੌਰ ਸਿੱਧੂ ਦੇ ਵੱਲੋਂ ਐਕਸ ਤੇ ਲਗਾਤਾਰ ਪੋਸਟਾਂ ਸ਼ੇਅਰ ਕੀਤੀਆਂ ਜਾ ਰਹੀਆਂ ਨੇ। ਮਿੱਠੂ ਮਦਾਨ ਤੇ ਰਾਜਾ ਵੜਿੰਗ ਤੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਉਹਨਾਂ ਦੇ ਵੱਲੋਂ ਸ਼ੇਅਰ ਕੀਤੀ ਗਈ ਹੈ। ਮਿੱਠੂ ਮਦਾਨ, ਜੋ ਕਿ ਅੰਮ੍ਰਿਤਸਰ ਦੇ ਕੌਂਸਲਰ ਨੇ, ਉਹਨਾਂ ਦੀ ਰਾਜਾ ਵੜਿੰਗ ਦੇ ਨਾਲ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਸਿੱਧੂ ਪਰਿਵਾਰ ਦੇ ਪਿੱਠ ਦੇ ਵਿੱਚ ਇਸ ਨੇ ਛੁਰਾ ਮਾਰਿਆ ਹੈ ਔਰ ਨਾਲ ਹੀ ਕੁਝ ਫੋਟੋਆਂ ਆਪਣੇ ਨਾਲ ਹੀ ਸ਼ੇਅਰ ਕੀਤੀਆਂ ਨੇ। ਉਹਨਾਂ ਨੇ ਜ਼ਿਕਰ ਕੀਤਾ ਕਿ ਜਿਹੜੇ ਸੱਪਾਂ ਨੂੰ ਦੁੱਧ ਪਿਲਾਉਂਦੇ ਰਹੇ, ਉਹੀ ਡੰਗ ਮਾਰ ਗਏ। ਇਸ ਤਰੀਕੇ ਦੀਆਂ ਪੋਸਟਾਂ ਲਗਾਤਾਰ ਡਾਕਟਰ ਨਵਜੋਤ ਕੌਰ ਸਿੱਧੂ ਦੇ ਵੱਲੋਂ ਸ਼ੇਅਰ ਕੀਤੀਆਂ ਗਈਆਂ ਨੇ। ਰਾਜਾ ਵੜਿੰਗ ਤੇ ਸਿੱਧੇ ਤੌਰ ਤੇ ਹਮਲਾਵਰ ਦਿਸ ਰਹੇ ਨੇ। ਆਪਣੇ ਇਸ ਟਵੀਟ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ, ਰਾਜਾ ਵੜਿੰਗ, ਉਹਨਾਂ ਲੋਕਾਂ ਨੂੰ ਅੱਗੇ ਲਾਇਆ ਕਰੋ ਜੋ ਤੁਹਾਡੀ ਬਦੌਲਤ ਟਿਕਟਾਂ ਲੈ ਕੇ ਹੋਰ ਲੋਕਾਂ ਨੂੰ ਭੌਂਕਦੇ ਨੇ। ਤੁਸੀਂ ਕਿਉਂ ਕਾਂਗਰਸ ਦੇ ਖਿਲਾਫ ਕੰਮ ਕਰਦੇ ਹੋ, ਉਮੀਦਵਾਰਾਂ ਨੂੰ ਹਰਾਉਂਦੇ ਹੋ ਅਤੇ ਫਿਰ ਉਹਨਾਂ ਨੂੰ ਹੋਰ ਪਾਰਟੀਆਂ ਦੇ ਵਿੱਚ ਧੱਕਦੇ ਹੋ? ਅੰਮ੍ਰਿਤਸਰ ਦੇ ਸਾਰੇ ਪੰਜ ਐਮਐਲਏ ਉਸ ਵਿਅਕਤੀ ਦੇ ਵਿਰੁੱਧ ਸਨ ਜਿਸ ਨੂੰ ਤੁਸੀਂ ਚੌਂਤੀ ਸੀਨੀਅਰਾਂ ਨੂੰ ਨਜ਼ਰ ਅੰਦਾਜ਼ ਕਰਕੇ ਪ੍ਰਧਾਨ ਬਣਾਇਆ। ਇਹੀ ਕੰਮ ਤੁਸੀਂ ਸਭ ਭ੍ਰਿਸ਼ਟ ਲੋਕਾਂ ਨਾਲ ਮਿਲ ਕੇ ਹੋਰ ਜਗ੍ਹਾ ਤੇ ਵੀ ਕਰਦੇ ਰਹੇ ਹੋ ਅਤੇ ਇਮਾਨਦਾਰ ਲੋਕਾਂ ਨੂੰ ਕਾਂਗਰਸ ਤੋਂ ਬਾਹਰ ਜਾਣ ਦੇ ਲਈ ਮਜਬੂਰ ਕਰਦੇ ਹੋ। ਸੋ ਡਾਕਟਰ ਨਵਜੋਤ ਕੌਰ ਸਿੱਧੂ ਦੇ ਵੱਲੋਂ ਇੱਕ ਹੋਰ ਟਵੀਟ ਆ ਜਿਹੜਾ ਉਹ ਕੀਤਾ ਗਿਆ ਹੈ ਕਿ ਤੁਸੀਂ ਖੁੱਲ੍ਹੇਆਮ ਆਸ਼ੂ ਅਤੇ ਮਨਪ੍ਰੀਤ ਬਾਦਲ ਨੂੰ ਕਿਉਂ ਹਰਾਇਆ? ਤੁਸੀਂ ਮੁੱਖ ਮੰਤਰੀ ਦੇ ਨਾਲ ਮਿਲ ਕੇ ਆਪਣੇ ਆਪ ਨੂੰ ਬਚਾਉਣ ਅਤੇ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਵਾਲਾ ਕੰਮ ਕਰਦੇ ਰਹੇ ਹੋ। ਤੁਸੀਂ ਸੰਵਿਧਾਨ ਦੇ ਖਿਲਾਫ ਕਿਉਂ ਗਏ ਅਤੇ ਸਾਡੇ ਅਠੱਤੀ ਪਰਸੈਂਟ ਸਮਰਥਕਾਂ, ਜੋ ਕਿ ਅੰਬੇਡਕਰ ਸਾਹਿਬ ਦੀ ਸੋਚ ਨੂੰ ਮੰਨਦੇ ਨੇ, ਉਹਨਾਂ ਨੂੰ ਨਾਰਾਜ਼ ਕਿਉਂ ਕੀਤਾ? ਤੁਸੀਂ ਅਸਤੀਫਾ ਕਿਉਂ ਨਹੀਂ ਦਿੱਤਾ? ਇਸ ਤਰੀਕੇ ਦੇ ਟਵੀਟ ਲਗਾਤਾਰ ਡਾਕਟਰ ਨਵਜੋਤ ਕੌਰ ਸਿੱਧੂ ਦੇ ਵੱਲੋਂ ਕੀਤੇ ਜਾ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਕਾਂਗਰਸ ਦੇ ਨਾਲ ਸੀ, ਹਾਂ ਤੇ ਹਮੇਸ਼ਾ ਰਹਾਂਗੇ। ਪੰਜਾਬ ਦੇ ਜਿੱਤ ਹਾਸਲ ਕਰਕੇ ਇਹ ਜਿੱਤ ਆਪਣੇ ਨਿਮਨ ਪਿਆਰੇ ਅਤੇ ਕੁਰਬਾਨੀਆਂ ਦੇਣ ਵਾਲੇ ਗਾਂਧੀ ਪਰਿਵਾਰ ਨੂੰ ਸਮਰਪਿਤ ਕਰਾਂਗੇ। ਸਾਡੇ ਸੱਤਰ ਪਰਸੈਂਟ ਕਾਬਲ, ਇਮਾਨਦਾਰ, ਵਫਾਦਾਰ ਨੇਤਾ, ਜਿਨ੍ਹਾਂ ਨੂੰ ਤੁਸੀਂ ਕਾਂਗਰਸ ਤੋਂ ਦੂਰ ਕਰ ਦਿੱਤਾ, ਮੇਰੇ ਸੰਪਰਕ ਦੇ ਵਿੱਚ ਨੇ ਅਤੇ ਉਹ ਕਾਂਗਰਸ ਟਿਕਟਾਂ ਲਈ ਪੂਰੀ ਤਰ੍ਹਾਂ ਹੱਕਦਾਰ ਅਤੇ ਜੇਤੂ ਉਮੀਦਵਾਰ ਨੇ। ਕਾਂਗਰਸ ਪੰਜਾਬ ਦੇ ਵਿੱਚ ਜ਼ਰੂਰ ਜਿੱਤੇਗੀ, ਚਾਹੇ ਤੁਸੀਂ ਸੱਤਰ ਪਰਸੈਂਟ ਸੀਟਾਂ ਨੁਕਸਾਨ ਪਹੁੰਚਾਉਣ ਤੇ ਹੀ ਕਿਉਂ ਨਾ ਕੇਂਦਰਿਤ ਹੋ, ਜਿੱਥੇ ਤੁਸੀਂ ਪਹਿਲਾਂ ਹੀ ਕਮਜ਼ੋਰ ਹੋ। ਸੋ ਇਸ ਤਰੀਕੇ ਦੇ ਟਵੀਟ ਡਾਕਟਰ ਨਵਜੋਤ ਕੌਰ ਸਿੱਧੂ ਦੇ ਵੱਲੋਂ ਆਪਣੇ ਐਕਸ ਤੇ ਲਗਾਤਾਰ ਸ਼ੇਅਰ ਕੀਤੇ ਜਾ ਰਹੇ ਨੇ। ਹਮਲਾਵਰ ਨੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਅਤੇ ਮਿੱਠੂ ਮਦਾਨ ਤੇ। ਹਾਲਾਂਕਿ ਉਹਨਾਂ ਦੇ ਵੱਲੋਂ ਮਿੱਠੂ ਮਦਾਨ ਨੂੰ ਲੀਗਲ ਨੋਟਿਸ ਭੇਜ ਦਿੱਤਾ ਗਿਆ।